ਨਹੀਂ ਇਹ ਉਦੋਂ ਦਾ ਫੇਰ
ਇਹ ਨਾ ਜਦੋਂ ਅਸੀਂ ਲਿਆਂਦਾ ਉਦਣ ਤੇ ਵਿੱਚੋਂ ਕਈ ਭੈਣ ਭਰਾਵਾਂ ਨੇ ਕਿਹਾ ਵੀ ਤੁਸੀਂ 30 ਲੀਟਰ ਵਾਲੇ ਲੈ ਕੇ ਆਓ ਵੱਡਾ। ਆ ਕੇ ਤੁਹਾਨੂੰ ਅੱਗੇ ਆਉਣ ਵਾਲੇ ਟਾਈਮ 'ਚ ਨਾ ਮੁਸ਼ਕਲ ਨਾ ਕੋਈ ਆਊਗੀ। ਵੀ ਇਹ ਛੋਟਾ ਵੀ 21 ਲੀਟਰ ਵਾਲਾ ਇਹ ਲੈ ਕੇ ਆਓ। ਫਿਰ ਅਸੀਂ ਚੇਂਜ ਕਰਕੇ ਆਈਐਫਬੀ ਦਾ ਲੈ ਕੇ ਆਏ ਉਦਣ।
ਹਾਂ ਅਸੀਂ ਵੀ ਜਦੋਂ ਖੋਲਿਆ ਤੇ ਫਿਰ ਇੱਕ ਦੋ ਜਣਿਆਂ ਨੇ ਫੋਨ ਤੇ ਵੀ ਕਿਹਾ ਸਲਾਹ ਦਿੱਤੀ ਤੁਹਾਨੂੰ ਵੀ ਵਧੀਆ ਲੱਗੀ ਸਲਾਹ ਵੀ ਚਲੋ ਇੱਕ ਵਾਰੀ ਚੀਜ਼ ਆਈ ਹੈ ਬਾਰ-ਬਾਰ ਨਹੀਂ ਬਣਦੀ ਹੈ ਨਾ।
ਹਾਂਜੀ ਹੁਣ ਤੇ 3-4000 ਦਾ ਹੀ ਫਰਕ ਵਾ ਤੇ ਫਿਰ ਅਸੀਂ ਬਿਠਾ ਲਿਆਂਦਾ ਵੀ ਚੱਲ ਵੱਡੀ ਚੀਜ਼ ਫਿਰ ਵੀ ਬੈਨੀਫਿਟ ਹੋਊਗਾ ਕੋਈ ਨਾ ਕੋਈ ਇਹਦਾ।
ਹਾਂ
ਇਹ ਜੀਤਾ ਦੇ ਪੇਕਿਆਂ ਤੋਂ ਵੀ ਹੋਇਆ।
ਹੈਂ?
ਜਦੋਂ ਗਏ ਜਦੋਂ ਉਦੋਂ ਹੀ ਨਾਲ ਹੀ।
ਅੱਛਾ। ਲੈ। ਮੈਂ ਤਾਂ ਨਹੀਂ ਗਈ ਉਦਣ। ਚੱਲ ਇਹੋ ਹੀ ਸਹੀ।
ਇਹ ਚਲ ਗਿਆ
ਮੇਰੇ ਵੰਡੇ ਦਾ ਇਹਨੂੰ ਲੈ ਗਏ ਤੁਸੀਂ। ਵਾਕਈ ਇਹ ਕਿੱਡਾ ਵੱਡਾ ਉਹਦੇ ਨਾਲੋਂ ਹਨਾ? ਉਦਣ ਅਸੀਂ ਸਾਰਾ ਖੋਲ ਖਾਲ ਕੇ ਵੇਖ ਲਿਆ ਸੈੱਟ ਕਰ ਲਿਆ।
ਸਟਾਰਟ ਕਰਕੇ ਰੱਖ ਵੀ ਲਿਆ। ਫਿਰ ਕਮੈਂਟ ਜਦੋਂ ਪੜ੍ਹੇ ਆਪਾਂ।
ਫੇਰ ਫੇਰ ਫੋਨ ਨਾਲ ਜਦੋਂ
I F B ਦਾ ਲਿਆਂਦਾ ਵਾ
ਆਈਐਫਪੀ ਦਾ ਆਹ ਲੈ ਕੇ ਆਏ ਫਿਰ ਉਦੋਂ।
ਫੇਰ ਇੱਕ ਦੋ ਜਣਿਆਂ ਨੇ ਫੋਨ ਤੇ ਵੀ ਸਲਾਹ ਦਿੱਤੀ ਜਾਂਦੇ ਵੀ ਨਹੀਂ ਵੱਡਾ ਲਵੋ
ਵਧਾਈਆਂ ਵਧਾਈਆਂ ਹੋਣ
ਤੁਹਾਨੂੰ ਮੁਬਾਰਕਾਂ।
ਭਾਵੇਂ ਜੋ ਵੀ ਆ।
ਡੈਮੋ ਤੇ ਨਾ ਕਰ ਦੇਣੀ ਸੀ ਜਾਂਚ ਨਾ।
ਹੈ
ਆਹੋ ਇਹਨਾਂ ਕੋਲ ਹੈਗਾ
ਹੈਗਾ ਇਹਨਾਂ ਨੂੰ।
ਹੈਗਾ ਭਰਾਵਾ ਜਿੱਦਣ ਦਾ ਲਿਆਂਦਾ ਵਾ।
ਵਰਤਿਆ ਨਹੀਂ?
ਇੱਕ ਦੋ ਚੀਜ਼ ਹੀ ਬਣਾਈ ਆ ਗਰਮ ਗਰਮ ਕਰ ਲਈਦੀਆਂ ਚੀਜ਼ਾਂ ਹੁੰਦਾ ਚੀਜ਼ ਤਾਂ ਬੜੀ ਵਧੀਆ ਹੈ ਬੜਾ ਕੋ ਬੰਦਾ ਇਹ ਚ ਪਰ
ਅੱਛਾ ਅੱਛਾ
ਤੁਸੀਂ ਬਿਜੀ ਇੰਨੇ ਰਹਿੰਦੇ ਹੋ, ਬਣਾਉਣ ਦਾ ਮੌਕਾ ਹੀ ਨਹੀਂ ਮਿਲਦਾ।
ਬਿਜੀ ਜ਼ਿਆਦਾ ਬਿਜੀ ਜ਼ਿਆਦਾ ਵਾਕਿਆ। ਅੰਦਰੋਂ ਖੁੱਲਾ ਆਇਆ ਨਾ ਉਹਦੇ ਨਾਲ।
ਹਾਂਜੀ। ਉਹ ਦੂਸਰਾ ਨਾ ਕਿ ਉਹ ਇੰਨਾ ਇੰਨਾ ਕੁ ਹੀ ਸਾਰਾ।
ਨਹੀਂ ਉਹ ਛੋਟਾ ਸੀ ਫਿਰ ਆਪਣੇ ਕੋਲ ਵੀ ਏਡਾ ਹੀ ਆ ਮੇਰੇ ਹਿਸਾਬ ਨਾਲ।
ਉਹ ਛੋਟਾ ਸੀ ਤੇ ਫਿਰ ਹਾਂਜੀ।
ਐਡਾ ਵੀ ਆ ਉਹ ਵੀ।
ਉਹੀ ਉਹ ਕਮੈਂਟ ਪੜ੍ਹੇ ਜਦੋਂ ਆਂਦੇ ਵੀ ਵੱਡਾ ਲੈ ਕੇ ਆਓ ਜੇ ਲਿਆਉਣਾ ਤੇ।
ਇਹ 16 ਦਾ ਵਾ ਉਹ 12 ਦਾ ਵਾ। ਹਨਾ 16 ਦਾ ਹੀ ਆ ਜਿਹੜਾ 12 ਵਾਲਾ ਲਿਆ ਸੀ ਨਾ
ਨਹੀਂ I F B ਦੀਆਂ ਚੀਜ਼ਾਂ ਚੰਗੀਆਂ ਹੁਣ ਤਾਂ
ਪਹਿਲਾਂ ਹੀ ਇਹ ਵੇਖਿਆ ਵੱਡਾ ਬੜਾ ਇਹ ਵੀ ਆਖੇ ਉਹ ਲੈ ਲੈਂਦੇ ਆ। ਤੇ ਬਾਅਦ ਚ ਜਦੋਂ ਰੇਟ ਸੁਣਿਆ
ਮਨ ਦਾ ਵੀ ਇੱਥੇ ਲੱਗਣ ਡਿਆ ਸੀ ਪਰ ਅਸੀਂ ਫਿਰ ਤਰਲੇ ਕਰ ਲੈਂਦੇ ਨਾ ਗਾਉਂ ਮਾਉਂ ਜਾ ਵੀ ਚਲੋ
ਸੋਹਣਾ ਲੱਗਦਾ
ਕਿੰਨੇ ਦਾ ਆਇਆ
ਦੋ ਚਾਰ ਵਜੇ ਜਿਹੜਾ ਚੰਗਾ।
ਆਹੋ ਇਹ 16 ਦਾ।
ਇਹ ਕਿੰਨੇ
ਪਰ ਜਦੋਂ ਘਰ ਆਣ ਕੇ ਵੇਖਿਆ ਤਾਂ ਬਹੁਤਾ ਛੋਟਾ ਜਿਹਾ।
ਨਹੀਂ ਨਹੀਂ ਸਹੀ ਹੈ ਕੋਈ ਨੀ।
ਲੱਗਦਾ ਸੀ
ਲਓ ਵੀ ਜੀਤਾਂ ਕੋਰੇ ਹੋ ਗਿਆ ਸਟਾਰਟ
ਇਦਾਂ ਤਾਂ ਮੈਨੂੰ ਤੁਸੀਂ ਦੱਸੀ ਜਾਓ ਪਰ ਮੈਨੂੰ ਚੇਤਾ ਭੁੱਲ ਜਾਣਾ ਤੁਸੀਂ ਰਿਕਾਰਡ ਕਰ ਲਓ।
ਕਈ ਭੈਣ ਭਰਾ ਆਂਦੇ ਸੀ ਵੀ ਹਨਾ ਵੀ ਇਹਦੀ ਤੁਸੀਂ ਰਿਕਾਰਡਿੰਗ ਕਰਕੇ ਪਾਇਓ ਜਰੂਰ ਵੀ ਸਾਨੂੰ ਵੀ ਪਤਾ ਲੱਗ ਜੂਗਾ ਵੀ ਕਈ ਵਾਰ।
ਸਾਨੂੰ ਵੀ ਦੱਸਿਓ ਕਈ ਆਂਦੇ ਭਈ ਲਿਆ ਵਾ ਪਰ ਸਾਨੂੰ ਚਲਾਉਣਾ ਨਹੀਂ ਆਉਂਦਾ ਤੇ ਹੁਣ ਮੈਨੂੰ ਵੀ ਨਹੀਂ ਚਲਾਉਣਾ ਆਉਂਦਾ ਹੁਣ ਦੱਸਣਗੇ ਜੋ ਜੋ ਫਿਰ ਸਮਝ ਲੱਗ ਜਾਏਗੀ ਤੇ ਫਿਰ ਇਹੋ
ਕੱਚ ਦਾ ਬੋਇਲ ਦਵੋ।
ਹਾਂ ਬੋਲ ਆ ਕੇ।
ਇਹੋ ਕੱਢੇ ਹੀ ਮੈਂ ਕਿਹਾ ਉਹਨਾਂ ਨੇ ਉਦੋਂ ਤੇ ਫਿਰ ਜਦੋਂ ਅਸੀਂ ਚੇਂਜ ਕੀਤਾ ਸੀ।
ਉਹਦੇ ਨਾਲ ਦੂਜੇ ਆਏ ਸੀ ਇਹ ਦੂਜੇ ਆ।
ਸਤਿ ਸ਼੍ਰੀ ਅਕਾਲ ਸਰ ਸਰ ਮਾਈਕਰੋ ਗਿਆ ਸੀ ਆਪਣਾ ਪਿੰਡ ਇੱਥੇ ਨਾ ਮੂੜ।
ਮੂਡ
ਉਹਦਾ ਬਿੱਲ ਚਾਹੀਦਾ ਜੀ ਮੈਨੂੰ।
ਉਹ ਕੋਲੀਆਂ ਹੋਰ ਹੀ ਇਹ ਕੱਚ ਦੀਆਂ ਵਾ ਨਾਲੇ ਥੋੜੀਆਂ ਛੋਟੀਆਂ ਇਹ ਵੱਡੀਆਂ ਹੀ ਘਰੇ
ਉਹ ਵੀ ਕੱਚ ਦੀਆਂ ਆਈਆਂ ਕੱਚ ਸਪੈਸ਼ਲ ਹੁੰਦਾ ਦਾ ਸੇਫ ਮਾਈਕਰੋ
ਹਾਂਜੀ ਮਾਈਕਰੋਸੇਵ ਬਰਤਨ। ਮਾਈਕਰੋਸੇਵ।
ਮਤਲਬ ਸੇਫ
ਸੇਫ ਸੇਫ ਹੁੰਦਾ ਜੀ ਉਹ। ਚਾਚੀ ਮਾਈਕਰੋ ਸੇਫ ਹਾਂ ਸੇਫ ਚੇਤਾ ਰੱਖਿਓ
ਸੀ
ਚਾਚੀ ਨੂੰ ਜਾ ਸਕਦਾ ਪਹਿਲਾਂ ਪਹਿਲਾਂ ਨਾ
ਮਾਈਕਰੋ ਸੇਫ
ਮਾਈਕਰੋ ਅਗਲੀ ਦੀਵਾਲੀ ਤੇ ਲੈ ਆਉਣਾ ਚਾਚੀ ਵੇਖੀ ਜਾਏਗੀ
ਬਸ ਆਸਾਨੀ ਹੋ ਜਾਏਗੀ।
ਲੈ ਆਉਣਾ
ਹਰ ਚਾਚਾ
ਹਾਂ ਨਵੇਂ ਸਾਲ ਤੇ ਲੈ ਆਈ ਮੈਂ ਨਾ।
ਹੈ
ਨਵੇਂ ਸਾਲ ਤੇ ਹੀ।
ਹਰ ਚਾਚਾ ਨੇ ਗਾੜੀ ਐਲਸੀਡੀ ਲੈ ਲਓ
ਨਹੀਂ ਨਵੇਂ ਸਾਲ ਚ ਨਹੀਂ ਲਿਆਉਣਾ।
ਚਾਚੇ ਨੂੰ ਤਾਂ ਐਲਸੀਡੀ ਤੇ ਲੱਗੇ ਆ ਫਸਾਉਣਾ ਹੀ ਚਾਚਾ ਮੰਨਿਆ ਨਹੀਂ ਜਾਣ ਕੇ। ਚਾਚੇ ਨੂੰ ਘਰੋਂ ਸਿਖਾ ਕੇ ਲੈ ਵੀ ਨਹੀਂ ਲੈਣਾ ਅਜੇ ਕੋਲ।
ਨਹੀਂ ਰੰਗ ਕਰਾ ਕੇ ਨਾ ਪੇਂਟ ਕਰਾ ਕੇ ਫੇਰ ਲਾਵਾਂਗੇ ਫੇਰ ਘੜੀ ਮੁੜੀ ਚੀਜ਼ ਲਾਉਣੀ ਪੈਣੀ ਧਰਨੀ ਪੈਣੀ ਖਲਾਰੇ ਦੇ ਵਿੱਚ ਸਾਹਮਣੀ ਪੈਂਦੀ।
ਹਾਂ, ਚਲੋ ਠੀਕ ਆ। ਹੂੰ ਸਾਹਮਣੇ ਪੈਂਦੀ ਆ।
ਅੱਛਾ ਇਹ ਚੱਲਣ ਡਿਆ ਹੁਣ
ਹੱਥ ਰੱਖ ਕੇ ਵਿੱਚ ਭਲਾ।
ਕੀਤਾ ਕਰ
ਹੱਥ ਵਿੱਚ ਗਰਮ ਹੁੰਦਾ ਕਿ ਨਹੀਂ?
ਮੇਰਾ ਭੜਥਾ ਬਣ ਜੇ
ਚੱਲ ਪਹਿਲਾਂ ਲਾਈਟਾਂ ਜਾਗੀਆਂ
ਚੱਲਣ ਡਿਆ।
ਪਲੇਟ ਕਿੰਨੀ ਵੱਡੀ ਹੈ ਨਾ ਉਦਾਂ ਸਾਡੀ ਪਲੇਟ ਛੋਟੀ ਸੀ
ਚਲਾ ਰਿਹਾ ਮਾਈਕਰੋ ਆਪਸ਼ਨ ਠੀਕ ਹੈ। ਇਹ ਹੈਗਾ ਕਿਸੇ ਚੀਜ਼ ਨੂੰ ਬੋਇਲ ਕਰਨ ਵਾਸਤੇ, ਜਿੱਦਾਂ ਪਾਣੀ ਰੱਖਿਆ ਮੈਂ ਬੋਇਲ ਚ ਪਾ ਕੇ, ਜਿਹੜਾ ਵੈਸੇ ਤੇ 30 ਸੈਕਿੰਡ ਵੀ ਲਾ ਸਕਦੇ 1 ਮਿੰਟ ਦੇ ਵਿੱਚ ਚੀਜ਼ ਜਿਹੜੀ ਮਤਲਬ ਤੁਹਾਡੀ ਹੋ ਜਾਣੀ ਆ ਬੋਇਲ ਠੀਕ ਹੈ, ਕੋਈ ਸਬਜ਼ੀ ਗਰਮ ਕਰਨੀ ਹੈ, ਕੱਚ ਦੇ ਬਰਤਨ ਜਾਂ ਮਾਈਕਰੋਸੇਫ ਪਲਾਸਟਿਕ ਬਰਤਨ। ਠੀਕ ਹੈ ਮਾਈਕਰੋ ਆਪਸ਼ਨ 'ਚ ਤੇ ਦੋ ਬਰਤਨ ਹੀ ਯੂਜ਼ ਹੋਣੇ ਆ। ਠੀਕ, ਤੇ ਗ੍ਰਿਲ ਆਪਸ਼ਨ 'ਚ ਤੁਹਾਡਾ ਸਿਰਫ ਸਟੀਲੀ ਬਰਤਨ ਯੂਜ਼ ਹੋਣੇ ਆ। ਠੀਕ ਹੈ, ਜੇ ਬਾਜ਼ਾਰੀ ਲਿਆਉਣੇ ਬਾਜ਼ਾਰੀ ਲੈ ਆਇਓ ਜੀ, ਘਰ ਦੇ ਬਰਤਨ ਘਰ ਦੇ ਬਰਤਨ ਠੀਕ ਹੈ ਮਾਈਕਰੋ 'ਚ ਕੱਚ ਪਲਾਸਟਿਕ ਨਹੀਂ ਯੂਜ਼ ਕਰਨਾ, ਠੀਕ ਹੈ। ਇੱਕ ਕਨਵੈਕਸ਼ਨ ਮੋਡ ਜਿਹੜਾ ਤੰਦੂਰ ਦਾ ਕੰਮ ਕਰਦਾ ਆ, ਵੀ ਸਾਰੇ ਪਾਸਿਓਂ ਅੰਦਰੋਂ ਅੰਦਰੋਂ ਵੀ ਚੀਜ਼ ਗਰਮ ਹੋ ਜਾਣੀ ਹੈ ਪਲੱਸ ਬਾਹਰੋਂ ਵੀ ਹੋਣੀ ਠੀਕ ਹੈ। ਤਿੰਨ ਫੰਕਸ਼ਨ ਹੀ ਆਉਂਦੇ ਆ, ਜਿਹੜਾ ਤੁਸੀਂ ਹੁਣ ਮਾਈਕਰੋ ਲਿਆਂਦਾ ਵਾ ਆਪਣੇ ਕੋਲ। ਦੋਗੇ ਨਾ ਉਹ 30 ਸੈਕਿੰਡ ਲਈ ਔਨ ਹੋ ਜਾਣਾ, ਠੀਕ ਹੈ। ਜਦੋਂ ਚੀਜ਼ ਆਪਾਂ ਬੋਇਲ ਵੀ ਕਰ ਰਹੇ ਆ 30 ਮਤਲਬ 3 ਸੈਕਿੰਡ ਲਈ ਹੋਲਡ ਕਰ ਲੈਣਾ, ਜਿਹੜੀ ਅੰਦਰ ਵੇਵਸ ਆ ਉਹ ਆਪਣੇ ਉੱਪਰ ਨਾ ਆਉਣ, ਠੀਕ ਹੈ। ਹੋਲਡ ਕਰਕੇ ਫੇਰ ਮਾਈਕਰੋ ਚ ਕੀ ਆ ਵੀ ਇਹਦੇ ਚ ਅੰਦਰੋਂ ਚੀਜ਼ ਗਰਮ ਹੋਣੀ ਹੈ, ਬਾਹਰੋਂ ਬਰਤਨ ਨਹੀਂ ਗਰਮ ਹੋਊਗਾ।
ਹੋ ਗਿਆ ਗਰਮ?
ਹਾਂਜੀ।
ਹੂੰ ਪਾਣੀ ਗਰਮ ਹੋ ਗਿਆ।
ਨਹੀਂ ਨਿੱਘਾ ਹੋ ਗਿਆ ਪਾਣੀ।
ਹੁਣ ਸਟੀਲ ਦੇ ਥੱਲੇ।
ਇੱਥੋਂ ਇੱਕ ਨੰਬਰ ਤੁਸੀਂ ਨੱਪਿਆ ਨਾ ਤੇ ਇੱਥੋਂ ਕੀ ਕੀਤਾ ਸੀ?
ਮੈਂ ਤੁਹਾਨੂੰ ਦੱਸਦਾ ਜੀ।
ਇੱਥੋਂ ਚਾਲੂ ਹੁੰਦਾ।
ਪਹਿਲੀ ਗੱਲ ਤੇ ਇੱਕ ਖਾਲੀ ਨਹੀਂ ਚਲਾਉਣਾ ਇਹਨੂੰ, ਅੰਦਰ ਜਿਹੜੀਆਂ ਵੇਵਸ ਜਾਣੀਆਂ ਉਹ ਬੈਕ ਮੈਗਨੇਟ੍ਰੋਨ ਨੂੰ ਚਲੇ ਜਾਣੀਆਂ, ਮੈਗਨੇਟ੍ਰੋਨ ਤੁਹਾਡਾ ਖਰਾਬ ਆ, ਠੀਕ ਹੈ। 1 ਈਅਰ ਜਿਹੜੀ ਇਹਦੀ ਫੁੱਲ ਵਾਰੰਟੀ ਆ, 3 ਸਾਲ ਦੀ ਜਿਹੜੀ ਮਾਈਕਰੋ ਦੀ ਆ, ਠੀਕ ਹੈ। ਦੇਖੋ ਜਿੱਦਾਂ ਮੈਂ ਬੋਇਲ ਰੱਖ ਕੇ ਪਲੱਸ ਇਹਨੂੰ ਟਾਈਮਿੰਗ ਦਿੱਤਾ, ਟਾਈਮਿੰਗ ਤੇ ਸੈਟਿੰਗ ਆ ਰਹੀ ਆਪਣੇ ਆ ਰਹੇ ਆ ਸੈਕਿੰਡ, ਠੀਕ ਹੈ। 1 ਮਿੰਟ ਟਾਈਮਿੰਗ ਦਿੱਤਾ, ਡਾਇਰੈਕਟ ਹੀ ਮੈਂ ਸਟਾਰਟ ਦੇ ਦਿੱਤਾ ਉਹਨੂੰ ਡੋਰ ਬੰਦ ਕਰਕੇ, ਠੀਕ ਹੈ। ਉਹ 1 ਮਿੰਟ ਦੇ ਵਿੱਚ ਚੀਜ਼ ਜਿਹੜੀ ਤੁਹਾਡੀ ਬੋਇਲ ਹੋ ਗਈ ਆ, ਉਹ ਤੁਹਾਡੇ ਦੇ ਆ ਟਾਈਮਿੰਗ ਦੇ ਅਕੋਰਡਿੰਗ, ਜਿੱਦਾਂ ਕੱਲ੍ਹ ਨੂੰ ਕੋਈ ਵੀ ਤੁਸੀਂ ਅਸੈਸਰੀ ਵੀ ਇਹਦੇ ਚ ਬਣਾਉਣੀ ਨਾ ਕੋਈ ਵੀ ਆਪਣੀ ਘਰ ਦੀ ਹਨਾ, ਤੇ ਉਹਦੇ ਅਕੋਰਡਿੰਗਲੀ ਫੰਕਸ਼ਨ ਦੇ ਅਕੋਰਡਿੰਗਲੀ ਤੇ ਉਹਨੇ ਟਾਈਮ ਆਟੋ ਚੱਕ ਲੈਣਾ ਆ, ਠੀਕ ਹੈ।
ਮੈंने ਜਿੱਦਾਂ ਕੋਈ ਪੱਲੇ ਨਹੀਂ ਪੈਣਾ
ਦੱਸਿਆ ਵੀ ਹੈਗਾ ਆ ਉਹਨਾਂ ਨੇ ਵੀ ਕਿਹੜੇ ਕਿਹੜੇ ਬਰਤਨ ਜਿੱਥੇ ਯੂਜ਼ ਹੋਣੇ ਆ, ਠੀਕ ਹੈ।
ਠੀਕ ਹੈ।
ਜੈਸ ਨੋ ਲਿਖਿਆ ਹੋਇਆ ਆ।
ਹਾਂਜੀ
ਵੈਸੇ ਤਾਂ ਤੁਹਾਨੂੰ ਮੈਂ ਸਮਝਾ ਦੇਣਾ ਆ। ਆ ਸਾਰਾ ਜਿਹੜਾ ਵਾ ਘਰ ਦੀ ਜਿਹੜੀ ਰੈਸਿਪੀ ਬਣਾਉਣੀ ਆ ਤੁਸੀਂ, ਠੀਕ ਹੈ, ਫੰਕਸ਼ਨਾਂ ਦੇ ਅਕੋਰਡਿੰਗਲੀ ਚੱਲਣਾ, ਕੋਈ ਦਾਲ ਸਬਜ਼ੀ ਕੁਝ ਵੀ ਬਣਾਉਣਾ ਆ, ਠੀਕ ਹੈ। ਕੁਆਂਟੀਟੀ ਕੁਆਂਟੀਟੀ ਜਿਹੜੀ ਬੁੱਕਸ ਤੇ ਲਿਖੀ ਹੈ।
ਤੇ ਇਹਦੇ ਵਿੱਚ ਨਹੀਂ ਉਹ ਚੀਜ਼ ਜਿੱਦਾਂ ਉਬਲ ਜਾਂਦੀ ਉਬਾਲਾ ਆ ਜਾਂਦਾ ਇਹਦੇ ਵਿੱਚ ਨਹੀਂ ਹੁੰਦਾ।
ਜੇ ਤੇ ਤੁਸੀਂ ਘਰ ਦੀ ਰੈਸਿਪੀ ਬਣਾਓਗੇ, ਮੈਂ ਉਹੀ ਦੱਸ ਰਿਹਾ ਵੀ ਬੁੱਕਸ ਤੇ ਕੁਆਂਟੀਟੀ ਲਿਖੀ ਆ, ਕਿੰਨੇ ਕੱਪ ਪਾਉਣੇ ਆ, ਕਿੰਨੇ ਕੱਪ ਜੋ ਵੀ ਤੁਸੀਂ ਮਟੀਰੀਅਲ ਪਾਉਣਾ ਹੈ ਆਪਣਾ, ਠੀਕ ਆ।
ਬੁੱਕਸ ਦੇ ਅਕੋਰਡਿੰਗਲੀ ਮਤਲਬ ਇਹਦਾ ਰੀਡ ਕਰਨਾ ਪੈਣਾ ਇਹਨੂੰ ਤੁਹਾਨੂੰ। ਜੇ ਕੁਛ ਉਦਾਂ ਜਿੱਦਾਂ ਮੰਨ ਲਓ ਜੇ ਘਰ ਦੀ ਕੋਈ ਵੀ ਚੀਜ਼ ਤਾਂ ਮੰਨ ਲਓ ਬਾਹਰੋਂ ਤੁਸੀਂ ਸਮੋਸੇ ਲੈਣ ਤੇ ਬਾਜ਼ਾਰੀ ਡਾਇਰੈਕਟਲੀ ਆਪਾਂ ਗ੍ਰਿਲ ਹਾਈ ਲੋ ਠੀਕ ਹੈ। ਆ ਹਾਈ ਹਾਈ ਹੈ ਤਾਂ ਲੋ ਆ, ਠੀਕ ਹੈ। ਲੋ ਜਿਹੜੀ ਹੈ ਟਿੱਕੀਆਂ ਵਾਸਤੇ ਆ, ਇਹ ਪੀਜ਼ਾ ਵਗੈਰਾ, ਠੀਕ ਪਲੱਸ ਜਾਂ ਤੁਸੀਂ ਇਹਦੇ ਚ ਬਿਸਕਿਟ ਬਣਾਉਣੇ ਆ ਕੁਝ ਵੀ ਬੇਕ ਕਰਨਾ ਆ, ਠੀਕ ਹਾਂਜੀ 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 ਕੇਕ ਇਹਦੇ ਚ ਬਣਨਾ ਹਾਈ ਚ, ਜਾਂ ਪੀਜ਼ਾ ਬਣਾਉਣਾ ਉਹ ਵੀ ਹਾਈ ਚ ਹੀ ਬਣਨਾ, ਠੀਕ ਹੈ।
ਕੇਕ ਵਗੈਰਾ ਬਣਾਉਣਾ ਉਹ ਕਿੱਥੇ ਬੰਦਾ ਇੱਧਰ ਹੋ
ਫੰਕਸ਼ਨ ਦੇ ਅਕੋਰਡਿੰਗਲੀ ਆ ਪਲੱਸ ਜੇ ਤੁਸੀਂ ਇਹਨੂੰ ਪ੍ਰੀ ਹੀਟ ਕਰਨਾ ਪ੍ਰੀ ਹੀਟ ਵੀ ਕਰ ਸਕਦੇ ਹੋ। ਕਨਵੈਕਸ਼ਨ ਓਵਰ ਦੱਬਿਆ ਆ ਇਹਦੀ ਸਪੀਡ ਆ ਰਹੀ ਹੈ, ਠੀਕ ਹੈ। ਮੈਂ ਸਿੰਪਲੀ ਤਰੀਕਾ ਇੱਦਾਂ ਦੱਸ ਰਿਹਾ, ਜੇ ਤੁਸੀਂ ਫੰਕਸ਼ਨ ਦੇ ਅਕੋਰਡਿੰਗ ਚੱਲੋਗੇ ਉਹ ਤੇ ਫਿਰ ਆਟੋ ਚੁੱਕ ਲੈਣਾ ਉਹਨੇ, ਠੀਕ ਹੈ।
ਤੁਸੀਂ ਜੋ ਮਰਜ਼ੀ ਸਮਝਾਈ ਜਾਓ ਪੱਲੇ ਕੁਛ ਨਹੀਂ ਪੈਣ ਡਿਆ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ।
ਨਹੀਂ ਆਹ ਰਿਕਾਰਡ ਕਰ ਲਈ ਕਰਾਉਂਦੇ ਆ ਗੱਲਬਾਤ ਇਹ ਮੈਂ ਹਾਂ ਬਾਰ-ਬਾਰ ਸੁਣਨਾ ਵਾ।
ਅੱਛਾ।
ਇਹ ਬਾਰ-ਬਾਰ ਲਾ ਕੇ ਮੈਂ ਲਾਗੇ ਰੱਖ ਲਿਆ ਕਰਨਾ ਤੇ ਨਾਲੇ ਸੁਣੀ ਜਾਣੀ ਭਾਜੀ ਦੀ ਗੱਲਬਾਤ ਨਾਲੇ ਕੰਮ
ਅਸੀਂ ਸਬਜ਼ੀ ਟਿੱਕੀ ਜਾਇਆ ਕਰਾਂਗੇ ਤੂੰ ਸੁਣੀ ਜਾਇਆ ਕਰੀਂ।
ਜੀ ਜੀ ਜੀ।
ਨਹੀਂ ਹੌਲੀ ਹੌਲੀ ਫਿਰ ਆਈ ਹੁਣ ਜਿ- ਜਿਨ੍ਹਾਂ ਨੇ ਪਹਿਲੀ ਵਾਰੀ ਅਹ, ਖਰੀਦਿਆ ਹੈ ਉਹਨਾਂ ਨੂੰ ਯਕਦਮ ਥੋੜੀ ਨਾ ਸਿੱਖ ਕੇ ਆਉਂਦੇ ਆ।
ਸਿੱਖ ਕੇ ਜਾਚ ਆਉਣੀ ਹੌਲੀ ਹੌਲੀ।
ਏਦਾਂ ਹੀ ਹੌਲੀ ਹੌਲੀ ਜਾ ਜਾਂਦੀ ਸਿੱਖ ਕੇ। ਸਿੱਖ ਲੈਣਾ ਤੁਹਾਨੂੰ ਪਤਾ ਮੇਰਾ ਮਨ ਕਿੰਨਾ
ਕੋਈ ਨਹੀਂ ਸਰ, ਇਹ ਉੱਤੋਂ ਲੰਘ ਰਹੀ ਆ, ਜਦੋਂ ਯੂਜ਼ ਕਰਨਗੇ ਆਪੇ ਹੋ ਜਾਣਾ ਸਾਰਾ ਕੁਝ,
ਹਾਂ ਇਹ ਗੱਲ ਤਾਂ ਹੈਗੀ।
ਠੀਕ ਹੈ। ਖਾਲੀ ਨਾ ਚਲਾਇਓ ਬਸ ਇਹਨੂੰ, ਠੀਕ ਹੈ। ਬਾਕੀ ਕੋਈ ਵੀ ਤੁਸੀਂ ਪਨੀਰ ਟਿੱਕਾ ਬਣਾਉਣਾ ਆ, ਠੀਕ ਹੈ, ਜਾਂ ਐਗ ਕੁਝ ਵੀ ਬਣਾ ਰਹੇ ਹੋ, ਆ ਰੋਡ ਦਿੱਤੀ ਹੋਈ ਹੈ ਇਹਨਾਂ ਨੇ, ਠੀਕ ਹੈ। ਪਲੱਸ ਪਹਿਲਾਂ ਇੱਧਰ ਲੱਗਣੀ ਹੈ, ਹਾਂਜੀ, ਇੱਧਰ ਲਾ ਕੇ ਫਿਰ ਉੱਧਰ ਆਪਣੇ ਆਪ ਹੈਂਗਿੰਗ ਹੋ ਜਾਣੀ ਹੈ, ਠੀਕ ਹੈ ਜੀ।
ਹਾਂ ਪਹਿਲਾਂ ਇੱਧਰ ਲਾ ਕੇ ਤੇ ਫਿਰ ਉਧਰ।
ਆ ਹਾਂਜੀ, ਸਵਿੰਗ ਲੱਗੀ ਹੈ ਸਰ ਅੰਦਰ।
ਤੇ ਇਹ ਘੁੰਮਣੀ ਆ ਜਾਂ ਕੀ ਕਰਦੀ ਹੈ? ਅੱਛਾ ਠੀਕ।
ਸਵਿੰਗ ਦੇ ਅਕੋਰਡਿੰਗ ਜਦੋਂ ਫੰਕਸ਼ਨ ਤੁਸੀਂ ਸਟਾਰਟ ਦਿੱਤਾ, ਉਹ ਆਪਣੇ ਆਪ ਰੋਟੇਟਿੰਗ ਹੁੰਦੀ ਰਹਿਣੀ, ਠੀਕ ਹੈ।
ਹੂੰ।
ਆ ਦਿੱਤਾ ਹੈ ਬਸ ਚੱਕਣ ਲਈ ਕਿ ਸਿੱਧਾ ਡਾਇਰੈਕਟਲੀ, ਜਾਂ ਤੇ ਤੁਸੀਂ ਗਲਵਜ਼ ਲੈ ਆਇਓ ਬਜ਼ਾਰੀ ਜਾਂ ਫਿਰ ਇਦਾਂ ਕੱਢ ਲਿਓ, ਠੀਕ ਹੈ।
ਹੂੰ। ਠੀਕ ਆ।
ਦੂਸਰੇ ਵੀ ਜਿਹੜੇ ਹਾਈ ਲੋ ਆ, ਠੀਕ ਹੈ, ਇਹਨਾਂ ਨੂੰ ਵੀ ਗਲਵਜ਼ ਨਾਲ ਹੀ ਕੱਢਣਾ, ਡਾਇਰੈਕਟਲੀ ਨਹੀਂ, ਕਿਉਂਕਿ ਗਰਮ ਹੋ ਜਾਣੇ ਆ ਹੱਥ ਨਾਲ।
ਤੇ ਪਹਿਲਾਂ ਅਸੀਂ ਪੀਜ਼ਾ ਬਣਾਉਣਾ ਤੇ ਉਹ ਦੱਸ ਦਿਓ ਫੰਕਸ਼ਨਾਂ ਨੂੰ ਹਨਾ।
ਅੱਜ ਨਾ ਤਾਂ ਵੱਡੇ ਅੱਜ ਕੇਕ ਟਰਾਈ ਕਰਨਾ
ਕੇਕ। ਚਲੋ।
ਟਰਾਈ ਕਰ ਕੇਕ ਪਹਿਲਾਂ ਕੇਕ
ਤੁਸੀਂ ਕਿੱਥੇ ਚੱਲੇ ਜੇ?
ਉਦਾਂ ਮੈਂ ਬਣਾਉਣਾ ਸੀ ਉਹਦੇ ਵਿੱਚ ਜਿੱਦਾਂ ਅੱਗੇ ਬਣਾਉਣੀ ਹੁੰਦੀ ਅੱਗੇ ਇੱਕ ਦੋ ਵਾਰੀ ਬਣਾਇਆ ਕੇਕ ਘਰੇ ਤੇ ਉਹ ਬਣਾਇਆ ਕਾਹਦੇ ਤੇ ਤਵੇ ਤੇ।
ਵੀਡੀਓ ਬਣ
ਚਾਚੀ ਤੁਸੀਂ ਵੀ ਨਾਲ ਹੀ ਬਹਿ ਕੇ ਪੂਰਾ ਸੁਣਿਆ ਵਾ ਹੈ ਨੀ?
ਹੁਣ ਇਹਦੇ ਵਿੱਚ ਆਹੋ ਜਿੱਥੋਂ ਮੈਨੂੰ ਨਾ ਨਾ ਸਮਝ ਆਈ ਤੇ ਮੈਂ ਤੁਹਾਡੇ ਕੋਲ ਪੁੱਛਣਾ ਵਾ ਇਹ ਹਿਸਾਬ ਲਾ ਲਓ ਤੁਸੀਂ ਲਾਗੇ ਮੇਰੇ ਜੇ ਸੇਮ ਟੂ ਸੇਮ ਖਲੋਤੇ ਤੁਸੀਂ।
ਆਹੋ ਪੁੱਛਣਾ ਮੈਂ ਕਿਹਾ। ਵੇਖਿਆ ਤੁਹਾਡਾ ਦੋਵਾਂ ਦਾ ਦੋਵਾਂ ਸੱਸ ਦਾ ਦਿਮਾਗ ਨਾ ਜ਼ੀਰੋ ਹੀ ਹੈ ਵੇਖ ਲਈ ਮੈਂ ਲੈ ਸਾਹਿਬ
ਕੋਈ ਗੱਲ ਨਹੀਂ ਬਥੇਰੀਆਂ ਭੈਣਾਂ ਮੇਰੀਆਂ ਫੋਨ ਕਰਦੀਆਂ ਦੱਸਦੀਆਂ ਮੈਨੂੰ ਉਹ ਆਂ- ਉਹਨਾਂ ਨੇ ਪਹਿਲਾਂ ਹੀ ਕਹਿ ਤਾ ਸੀ ਜਿੱਦਾਂ ਲਿਆ ਸੀ ਨਾ ਆਂਦੇ ਜਿੱਥੋਂ ਨਾ ਸਮਝ ਲੱਗੇਗੀ ਅਸੀਂ ਦੱਸਾਂਗੇ ਤੁਹਾਨੂੰ ਕੋਈ ਗੱਲ ਨਹੀਂ ਟੈਨਸ਼ਨ ਵਾਲੀ ਗੱਲ ਨਹੀਂ
ਹੂੰ। ਤੂੰ ਚੀਜ਼ ਸਾੜ ਦਿਆ ਕਰੀ।
ਆਏ ਸਿੱਖਣ ਦੀ ਜਾਚ ਆ ਜਾਣੀ ਝੱਟ ਵੇਖੀ ਇਹਨੂੰ।
ਹਾਂ
ਇਹਨੇ ਚੀਜ਼ ਸਾੜ ਦਿਆ ਕਰਨੀ ਫਿਰ ਪੁੱਛਿਆ ਕਰਨਾ।
ਆਹੋ।
ਨਹੀਂ ਮੈਂ ਬਣਾਉਂਦਾ
ਸਾਡੀ ਆ।
ਭਾਜੀ ਗਰੰਟੀ ਹੈਗੀ ਨਾ ਇਹਦੀ?
ਇੱਕ ਸਾਲ ਸਰ ਫੁੱਲ ਆ, ਠੀਕ ਹੈ।
ਅੱਛਾ।
ਤਿੰਨ ਸਾਲ ਜਿਹੜੀ ਮਾਈਕਰੋ ਹੁੰਦੀ ਹੈ।
ਫੁੱਲ ਮਤਲਬ ਕਿੱਦਾਂ?
ਫੁੱਲ ਮਤਲਬ ਕੋਈ ਵੀ ਆ ਟੱਚ ਪੈਡ ਆ, ਟੱਚ ਪੈਡ ਆ ਨਾ, ਟੱਚ ਟੱਚ ਦੇ ਅਕੋਰਡਿੰਗਲੀ ਚੱਲ ਰਿਹਾ।
ਅੱਛਾ। ਹਾਂਜੀ।
ਪਲੱਸ ਅੰਦਰ ਕੋਈ ਫਾਲਟ ਪੈਂਦਾ ਇਹਦੇ 'ਚ, ਕੀ ਬੋਲਦੇ ਉਹਨੂੰ, ਲੱਗੇ ਸੈੱਲ ਲੱਗਾ ਆ, ਡੋਇਡ ਲੱਗਾ ਆ, ਠੀਕ ਹੈ। ਹੀਟਿੰਗ ਮੋਡ ਜੋ ਵੀ ਆ ਆਪਣਾ ਕਨਵੈਕਸ਼ਨ ਦਾ ਹੋ ਗਿਆ ਜਾਂ ਜਾਂ ਗ੍ਰਿਲ ਦਾ ਹੋ ਗਿਆ, ਉਹ ਸਾਲ ਦੇ ਵਿੱਚ ਆ।
ਹੂੰ।
ਇਹਦੇ 'ਚ ਕੋਈ ਕਰੰਟ ਕਰੰਟ ਦਾ ਤਾਂ ਸੀਨ ਹੈਗਾ
ਸਾਲ ਤੋਂ ਬਾਅਦ ਜਿਹੜਾ ਆਟੋ ਵਾਰੰਟੀ ਜਿਹੜਾ ਸਰਵਿਸ ਚਾਰਜ ਲੱਗਦਾ।
ਅੱਛਾ।
ਚੈੱਕ ਕਰਨ ਦਾ ਪਲੱਸ ਜੇ ਤੇ ਮੈਗਨੇਟ੍ਰੋਨ ਖਰਾਬ ਹੋ ਗਿਆ ਤੇ 3 ਸਾਲ ਦੇ ਬਿੱਲ ਚਾਹੀਦਾ ਤੁਹਾਡਾ ਫ੍ਰੀ ਆਫ ਕੋਸਟ ਹੋ ਜਾਣਾ। ਸਿਰਫ ਮੈਗਨੇਟ੍ਰੋਨ ਦੀ 3 ਸਾਲ ਦੀ।
ਮੈਂ ਕਿਹਾ ਪੁੱਛਣ ਡਈ ਵੀ ਇਹਦੇ 'ਚ ਕੋਈ ਕਰੰਟ ਕਰੰਟ ਦਾ ਤਾਂ ਨਹੀਂ ਚਾਂਸ ਹੈਗਾ ਵੀ ਮੈਂ ਉਹ ਕੱਢਣ ਲੱਗਾ ਨਾਲ ਹੀ
ਨਹੀਂ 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 ਮਾਈਕਰੋਵੇਵ ਚ ਨਹੀਂ ਕਰੰਟ ਆਉਂਦਾ
ਕਰੰਟ ਨਹੀਂ ਹੁੰਦਾ। ਹੁਣ ਗਰੰਟੀ ਦੇ ਹਿਸਾਬ ਨਾਲ ਚੰਗਾ ਚੀਜ਼ ਬਣਾਈ। ਅਜੇ ਹੈਗੀ ਆ। ਅਜੇ ਇੱਕ ਸਾਲ ਫੁੱਲ ਆ।
ਅੱਛਾ, ਜੋ ਮਰਜ਼ੀ ਬਣਾਓ
ਮਸ਼ੀਨਾਂ ਮਸ਼ਾਨਾਂ 'ਚ ਹੀ ਆਂਦਾ ਕਰੰਟ।
ਗੱਡੀ ਦੀ ਇੰਸ਼ੋਰੈਂਸ।
ਇੱਕ ਸੱਚ ਮੈਂ ਸੁਣਿਆ ਸੀ ਵੀ ਜਿਹੜੇ ਆਲੂ ਹੁੰਦੇ ਆ ਪੋਲੀਥੀਨ ਚ ਪਾ ਕੇ ਉਹ ਬਾਉਲ ਹੋ ਜਾਂਦੇ ਨਾ।
ਹਾਂ, ਉਹ ਇੱਕ ਵਾਰੀ ਤੁਸੀਂ ਗਿੱਲੇ ਕਰ ਲਓ, ਚੀਰੇ ਦੇ ਲਓ, ਹੋ ਜਾਂਦਾ।
ਤੇ ਉਹ ਕਾਹਦੇ ਵਿੱਚ ਪੋਲੀਥੀਨ ਚ ਪਾਉਣਗੇ ਜਾਂ ਇਦਾਂ ਕਾਲਜ ਚ ਵੀ?
ਨਹੀਂ,
ਮੈਂ ਸੁਣਿਆ ਸੀ ਕਿਸੇ ਕੋਲ ਇਦਾਂ ਆਂਦਾ ਸੀ ਵੀ ਇਦਾਂ ਹੀ ਕਰਦੇ ਆ ਵੀ ਉਹਨਾਂ ਨੂੰ ਪਾ ਕੇ ਤੇ ਲਿਫਾਫੇ ਚ ਬੰਨ੍ਹ ਕੇ ਰੱਖ ਦਿੰਦੇ ਆ ਇਦਾਂ ਪਲੇਟ ਤੇ ਫਿਰ ਉਹ ਪਤਾ ਨਹੀਂ ਕਿੰਨਾ ਜਿੰਨਾ ਵੀ ਟਾਈਮ ਲਾਉਂਦੇ ਆ ਹਾਂ ਟਾਈਮ ਦੇ ਹਿਸਾਬ ਨਾਲ ਬਣਾਉਂਦੇ
ਟਾਈਮਿੰਗ ਦੇ ਅਕੋਰਡਿੰਗ ਹਾਂਜੀ, ਉਹ ਆਟੋ ਆਟੋ ਟਾਈਮਿੰਗ ਚੱਲਦਾ। ਕੋਈ ਵੀ ਦਾਲ ਸਬਜ਼ੀ ਜਾਂ ਵੱਧ ਟਾਈਮਿੰਗ ਲਗਾ ਦਿੰਦੇ ਹੋ ਸਟਾਰਟ ਦੇ ਕੇ, ਜਿੱਦਾਂ ਮੰਨ ਲਓ ਇੱਕ ਵਾਰੀ ਮੈਂ ਸਟਾਰਟ ਦਿੱਤਾ 30 ਸੈਕਿੰਡ ਪਲੱਸ ਪਲੱਸ ਕਰੀ ਜਾਊਂਗਾ 30 30 ਸੈਕਿੰਡ ਜਿਹੜੇ ਪਲੱਸ ਹੋਈ ਜਾਣੇ ਆ, ਠੀਕ ਹੈ। ਆ ਦੇਖੋ, ਜਿੱਦਾਂ ਮੰਨ ਲਓ ਮੈਂ 2.5 ਮਿੰਟ ਟਾਈਮਿੰਗ ਹੀ ਦੇ ਦਿੱਤਾ, ਆਪਾਂ ਚੀਜ਼ ਚੈੱਕ ਕਰਨੀ ਆ ਵੀ ਬੋਇਲ ਹੋ ਗਈ ਜਾਂ ਨਹੀਂ ਹੋਈ, ਸਟਾਪ ਕਰੋਗੇ, ਇਹ ਕੀ ਹੋ ਗਿਆ, ਹੋਲਡ ਹੋ ਗਿਆ, ਠੀਕ ਹੈ।
ਹੂੰ।
ਚੀਜ਼ ਚੈੱਕ ਕਰ ਲਈ ਜਿੱਦਾਂ 3 ਸੈਕਿੰਡ ਲਈ ਰੋਕ ਕੇ, ਜੇ ਚੀਜ਼ ਨਹੀਂ ਗਰਮ ਆਪਣੀ ਹੋਈ ਡਾਇਰੈਕਟ ਹੀ ਸਟਾਰਟ ਦੇ ਦੇਣਾ, ਜੇ ਦੋ ਵਾਰੀ ਇਹਨੂੰ ਸਟਾਪ ਦੱਬ ਦੋਗੇ ਤੇ ਕਲੀਅਰ ਹੋ ਜਾਣਾ, ਠੀਕ ਹੈ।
ਇਹਨੂੰ ਹਾਂ ਖੋਲ੍ਹਣਾ ਬੰਦ ਕਰਕੇ ਹੀ ਬੂਹਾ ਇਹਦਾ।
ਹਾਂਜੀ,
ਬੂਹਾ ਜਿਹਾ ਬੰਦ ਕਰਕੇ ਖੋਲ੍ਹਣਾ ਉਹਨਾਂ ਦਾ।
ਬੂਹਾ ਬੰਦ
ਕਿਹੜਾ ਬੂਹਾ ਬੰਦ ਕਰਕੇ ਬੂਹਾ
ਆਹ ਦਰਵਾਜ਼ਾ।
ਹਾਂਜੀ ਹਾਂਜੀ, 3 ਸੈਕਿੰਡ ਲਈ ਮਤਲਬ ਹੋਲਡ ਕਰ ਲੈਣਾ 3 ਸੈਕਿੰਡ।
ਪਰ ਹੋਲਡ ਕਰਨਾ। ਮਤਲਬ ਇਹਨੂੰ ਇੱਥੋਂ ਬੰਦ ਕਰਕੇ ਫਿਰ ਖੋਲ੍ਹਣਾ ਨਾ ਚੱਲਦੇ ਤੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਠੀਕ।
ਬੂਹਾ ਬੰਦ ਕਰਕੇ ਪਿਓਰ ਪੰਜਾਬੀ ਬੂਹਾ ਆ ਹੁੰਦਾ ਰਸੋਈ ਦਾ ਕਮਰਿਆਂ ਦਾ।
ਪਿਓਰ ਪੰਜਾਬੀ। ਇਹ ਵੀ ਬੂਹਾ ਹੀ ਲੱਗਾ ਨਾ।
ਡੋਰ ਕਹਿ ਲਓ, ਬੂਹਾ ਕਹਿ ਲਓ, ਠੀਕ ਹੈ।
ਡੋਰ ਗੱਲ ਵਾ।
ਹੋਰ ਸਰ ਕੋਈ ਡਾਊਟ, ਕੁਝ ਪੁੱਛਣਾ?
ਬਸ ਜਿੰਨਾ ਤੁਸੀਂ ਦੱਸ ਦੱਸਣਾ ਵਾ ਦੱਸ ਦਿਓ।
ਇੰਨਾ ਕੀ ਪੱਲੇ ਪੈ ਜੇ ਬਹੁਤ ਆ। ਇੰਨਾ ਕੀ ਸਮਝ ਆ ਜਾਏ ਫਿਰ ਹੌਲੀ ਹੌਲੀ
ਮੈਂ ਹਾਂ, ਜਿਹੜੀ ਘਰ ਦੀ ਰੈਸਿਪੀ ਉਹ ਤੇ ਤੁਹਾਨੂੰ ਬੁੱਕਸ ਦੇ ਅਕੋਰਡਿੰਗਲੀ ਚੱਲਣਾ, ਠੀਕ ਹੈ।
ਠੀਕ।
ਪਲੱਸ ਜਿੱਦਾਂ ਮੈਂ ਤੁਹਾਨੂੰ ਦੱਸਦਾ ਵੀ ਮਾਈਕਰੋ ਜਿਹੜਾ ਡਾਇਰੈਕਟਲੀ ਚਲਾ ਸਕਦੇ ਹੋ ਟਾਈਮਿੰਗ ਦੇ ਕੇ, ਤੇ ਗ੍ਰਿਲ 'ਚ ਵੀ ਜੇ ਮੰਨ ਲਓ ਹੁਣ ਜਿੱਦਾਂ ਤੁਸੀਂ ਬਾਜ਼ਾਰੀ ਚੀਜ਼ ਲੈਣ ਦੀ ਹਾਈ ਰੈਕ ਰੱਖ ਕੇ ਲੋ ਰੱਖ ਲਓ, ਉਹ ਗ੍ਰਿਲ ਨੇ ਓਨੀ ਹੀਟ ਦੇਣੀ, ਜੇ ਲੋ ਤੇ ਕਰੋਗੇ ਤਾਂ ਲੋ ਦੇ ਥੱਲੇ ਘੱਟ ਜਾਊਗੀ, ਜਿੱਦਾਂ ਟਿੱਕੀਆਂ ਵਗੈਰਾ ਨੂੰ ਜਾਂ ਸਮੋਸੇ ਰੱਖੇ ਆ, ਸਮੋਸੇ ਵਾਲੇ ਉੱਤੋਂ ਕ੍ਰਿਸਪੀ ਹੋ ਜਾਣੇ ਤੁਹਾਡੇ ਜ਼ਿਆਦਾ ਇਹਦੇ ਹਾਈ ਤੇ, ਠੀਕ।
ਜਿੱਦਾਂ ਇਹਨਾਂ ਦੇ ਉੱਪਰ ਇਦਾਂ ਟਿੱਕੀਆਂ ਵਗੈਰਾ ਰੱਖਣੀਆਂ ਤੇ ਇਹਦੇ ਵਾਸਤੇ ਕਿਹੜੀ ਪਲੇਟ ਕੱਚ ਦੀ ਲੈਣੀ ਪੈਣੀ ਆ?
ਹਾਂ, ਜਿੱਦਾਂ ਕਿਹਦੇ 'ਚ
ਜਿੱਦਾਂ ਇਹਨਾਂ ਦੇ ਉੱਪਰ ਰੱਖਣੀਆਂ ਜਿੱਦਾਂ ਟਿੱਕੀਆਂ ਵਗੈਰਾ।
ਇਹ ਤੇ ਸਿੱਧੀਆਂ ਰੱਖੀਆਂ ਜਾਣੀਆਂ।
ਸਿੱਧੀਆਂ ਸਿੱਧੀਆਂ
ਸਿੱਧੀਆਂ ਹੀ।
ਏਦਾਂ ਰੱਖੀਆਂ ਜਾਣੀਆਂ
ਸਿੱਧੀਆਂ ਸਿੱਧੀਆਂ
ਹਾਂ।
ਹਾਂ।
ਬਿਲਕੁਲ ਡਾਇਰੈਕਟਲੀ, ਨਹੀਂ
ਅੱਛਾ ਮੈਂ ਕਿਹਾ ਇਹਦੇ ਵਿੱਚ
ਨਾ ਨਾ।
ਕੁਛ ਨਹੀਂ ਰੱਖਣਾ, ਡਾਇਰੈਕਟਲੀ ਰੱਖ ਦਿਓ।
ਠੀਕ ਹੈ
ਬਾਕੀ ਇਹਦੀ ਸਰਵਿਸ, ਠੀਕ ਹੈ, ਵੈਸੇ ਤਾਂ ਡੇਲੀ ਤੁਸੀਂ ਕੱਪੜਾ ਕਲੀਨਿੰਗ ਕਰਨੀ ਹੈ, ਬੋਇਲ ਹਾਂ ਕਰ ਲਿਓ, ਕੋੜੀ ਕੋਟਨ ਦਾ ਸੂਤੀ ਕੱਪੜਾ ਲੈ ਲਿਓ, ਠੀਕ ਹੈ।
ਸੁੱਕਾ ਕੱਪੜਾ ਅਹ, ਫੇਰਨਾ।
ਹੁਣ ਬੋਇਲ ਦੇ ਵਿੱਚ ਪਾਣੀ ਰੱਖ ਕੇ ਸਿਰਕਾ ਥੋੜਾ ਜਿਹਾ ਪਾ ਲਿਓ ਜਾਂ ਨਿੰਬੂ, ਨਿੰਬੂ ਕੱਟ ਕੇ ਵਿੱਚ ਹੀ ਸੁੱਟ ਦਿਓ ਨਿਚੋੜ ਕੇ, ਥੋੜਾ ਜਿਹਾ ਲੂਣ ਪਾ ਲਿਓ, ਠੀਕ ਹੈ। ਡਾਇਰੈਕਟਲੀ ਮਾਈਕਰੋ ਆਪਸ਼ਨ 'ਚ 10 ਮਿੰਟ ਦੀ ਟਾਈਮਿੰਗ ਦੇ ਕੇ ਸਟਾਰਟ ਦੇ ਦੇਣਾ, ਠੀਕ ਹੈ। ਅੰਦਰ ਸਟੀਮ ਬਣ ਜਾਣੀ ਆ, 10 ਮਿੰਟ ਤੋਂ ਬਾਅਦ ਡੋਰ ਓਪਨ ਕਰੋ, ਬੋਇਲ ਕੱਢ ਲਓ ਬਾਹਰ, 2-4 ਮਿੰਟ ਰੁਕ ਰੁਕ ਜਾਓ, ਕਲੀਨ ਕਰ ਦਿਓ। ਜਿਹੜਾ ਜਿੱਦਾਂ ਮੰਨ ਲਓ ਓਇਲੀ ਹੋ ਜਾਂਦੀ ਨਾ, ਜਿੱਦਾਂ ਹੁਣ ਗਾਂਹ ਤੁਸੀਂ ਸਬਜ਼ੀ ਚੀਜ਼ਾਂ ਬਣਾਉਣੀਆਂ ਕੁਝ ਵੀ ਓਇਲੀ ਹੋ ਜਾਂਦੀ, ਉਹ ਲੱਥ ਜਾਣੀ ਆ, ਜਾਂ ਗਰਮ ਪਾਣੀ ਨਾਲ ਤੁਸੀਂ ਡਾਇਰੈਕਟਲੀ ਆਪ ਲਾਹ ਲਓਗੇ, ਜੇ ਇਦਾਂ ਸਰਵਿਸ ਕਰਨੀ ਉਹ ਤੁਹਾਡੇ ਤੇ ਆ, ਠੀਕ।
ਇਹ ਕਿੰਨੇ ਚਿਰ ਪਿੱਛੋਂ ਵੀ ਜਦੋਂ ਚੀਜ਼ ਬਣਾਉਣੀ ਉਦੋਂ ਸਫਾਈ ਕਰਨੀ ਪੈਣੀ ਕਿ ਜਾਂ ਥੋੜਾ ਹਟ ਕੇ ਅੱਛਾ ਵੀ ਕਿੰਨੀ ਚੀਜ਼ ਅਸੀਂ ਬਣਾਉਂਦੇ ਆ ਠੀਕ
ਨਹੀਂ ਨਹੀਂ ਤੁਹਾਡੇ ਤੇ ਹੈ ਨਾ ਜੇ ਤਾਂ ਡੇਲੀ ਕਰੀ ਜਾਓਗੇ ਫਿਰ ਤੇ ਲੋੜ ਨਹੀਂ। ਤੇ ਜੇ ਹੁਣ ਓਇਲੀ ਜ਼ਿਆਦਾ ਹੋ ਗਿਆ ਉਹ ਅੰਦਰ ਹੁਣ ਸਟੀਮ ਬਣ ਜਾਣੀ ਆ ਚੀਜ਼ ਆਪਣੀ ਦੱਸ ਰਿਹਾ ਤੁਹਾਨੂੰ। ਸਟੀਮ ਨਾਲ ਇਹ ਵੀ ਸਾਰਾ ਲੱਥ ਜਾਣਾ ਇੱਕ ਵਾਰੀ। ਹਾਂਜੀ।
ਚਲੋ ਬਸ ਇਹੋ ਕੁਝ ਹੀ ਹੈ।
ਠੀਕ ਹੈ ਸਰ ਹਾਂਜੀ ਇਹੋ ਹੀ ਹੈ।
ਚਲੋ ਜੀ ਤਾਂ ਕਰ ਲਾ ਤਿਆਰੀ।
ਚਲੋ ਜੀ ਹਾਂ ਹੁਣ ਕਰਦੇ ਆ ਕੋਸ਼ਿਸ਼ ਫ੍ਰੀ ਹੋ ਕੇ ਵੀਡੀਓ ਬਣ ਰਹੀ ਹੈ ਜੇ ਫਿਰ ਬਾਅਦ ਵਿੱਚ।
ਰੋਟੀਆਂ ਪਕਾਉਣੀਆਂ ਸ਼ੁਰੂ ਕਰ ਦਿੱਤੇ ਹੁਣ। ਆਹੋ।
ਵਧੀਆ ਜੀ ਕੋਈ ਚੀਜ਼ ਬਣਾਓ ਤੇ ਸਾਰਿਆਂ ਵਾਸਤੇ ਤੇ ਰਾਸੇ ਪਵੇ।
ਰੋਟੀ ਗਰਮ ਹੋ ਜਾਊਗੀ ਬਣਨੀ ਨਹੀਂ।
ਵਧੀਆ ਜੀ ਮਤਲਬ
ਮਤਲਬ ਵਧੀਆ ਜੀ ਕੋਈ ਚੀਜ਼ ਬਣਾਓ ਪਹਿਲੀ ਵਾਰ ਫਿਰ ਰਾਸੇ ਪਵੇ ਫਿਰ ਵਧੀਆ ਵਧੀਆ ਚੱਲੂਗਾ ਨਾ ਇਹ ਜਿੱਦਾਂ ਉਹ ਕੋਈ ਚੀਜ਼ ਲਈਏ ਦੇਖ ਦੇਈਦੀ ਆ ਨਾ।
ਅੱਛਾ ਅੱਛਾ।
ਉਹ ਕੰਮ ਹੀ ਆ।
ਦੇਖ ਦਿੰਦੇ ਹੁਣ।
ਹਾਂ।
ਦੇਗ ਭਾਈ ਬਣ ਜਾਂਦੀ ਐ ਚ?
ਨਹੀਂ ਸਰ।
ਹੂੰ, ਲੈ ਬਸ ਹੁਣ ਦੱਸ।
ਦੇਗ ਬਣ
ਰੋਟੀਆਂ ਰੋਟੀਆਂ ਗਰਮ ਹੋ ਜਾਣਗੀਆਂ।
ਅੱਛਾ।
ਰੋਟੀ ਬਣਨੀ ਵੀ ਨਹੀਂ ਤੁਹਾਡੀ।
ਅੱਛਾ ਰੋਟੀ ਗਰਮ ਹੋ ਜਾਏਗੀ।
ਹੂੰ।
ਤੂੰ ਦੇਗ ਹੀ ਦੇਣੀ ਤੂੰ ਕਹੋ ਹੋਰ ਬਣਾ ਟਿੱਕੀਆਂ ਬਣ ਜਾਂਦੀਆਂ ਸਮੋਸੇ ਬਣ ਜਾਂਦੇ
ਡਾਇਰੈਕਟਲੀ ਪਾਉਣੇ ਉੱਪਰ ਰੱਖ ਦਿਓ ਜਾਂ ਡਾਇਰੈਕਟਲੀ ਉਦਾਂ ਵੀ ਧਰ ਦੋ ਹੋ ਜਾਣਾ।
ਚੱਲ ਠੀਕ ਹੈ।
ਗਰਮ ਹੋ ਜਾਂਦੇ ਆ
ਅੱਛਾ ਪਲੇਟ
ਟਿੱਕੀਆਂ ਸਹੀ ਫਿਰ।
ਹਾਂ
ਮਾਈਕਰੋ ਚ ਹੀ ਹੋਣੀ ਉਹ।
ਜਿੱਦਾਂ ਉਹ ਪਲੇਟ ਆ ਇਹਦੇ ਉੱਪਰ ਸਿੰਪਲ ਵੀ ਟਿੱਕੇ ਰੱਖੇ
ਟਿੱਕੀਆਂ ਫਾਈਨਲ ਹੋ ਗਈਆਂ
ਸਿਮ ਰੱਖ ਦਿਓ ਹਾਂਜੀ।
ਜਾ ਸਕਦੇ ਆ ਕਿ ਨਹੀਂ
ਰੱਖੀਆਂ ਜਾਣੀਆਂ ਵਾ ਬਾਕੀ ਕੋਈ ਨਹੀਂ ਮੈਂ ਸਮਝਾ ਦਿੰਦਾ ਜਿਹੜੀਆਂ ਗੱਲਾਂ ਨਹੀਂ ਸਮਝ ਚ ਆਈਆਂ ਉਹ ਤੁਸੀਂ
ਬਾਹਰ ਜੀ।
ਹਾਂ।
ਮੈਨੂੰ ਪੁੱਛ ਸਕਦੇ ਜੇ।
ਓਕੇ।
ਮੈਂ ਵੀ ਉਹ ਆਈਟੀਆਈ ਕੀਤੀ ਇਹਦੇ ਵਿੱਚ।
ਹਾਂ।
ਠੀਕ।
ਮਾਈਕ੍ਰੋਵੇਵ ਚ ਆਈਟੀਆਈ
ਉਹ ਆਹੋ ਇਹ ਚ ਵੀ ਕਰ ਲਈ ਆਪਾਂ।
ਇਹ 'ਚ ਵੀ ਹੁੰਦੀ ਆ
ਹਾਂ ਇਹ ਇਹ ਵੀ ਡਿਪਾਰਟਮੈਂਟ ਹੁੰਦਾ ਕੋਈ?
ਹੂੰ ਹੈਗਾ ਵਾ। ਤੈਨੂੰ ਨੀ ਪਤਾ?
ਚਲੋ ਨਾ।
ਦੱਸੂ ਫਿਰ ਬਾਅਦ ਚ।
ਮਤਲਬ ਕਿ ਇਹਦੇ ਬਰਤਨ ਹੁਣ ਲਿਆਉਣੇ ਪੈਣੇ ਹਨਾ। ਜਿਵੇਂ ਆਹ ਸਟੀਲ ਦੇ ਸਾਡੇ ਆਪਣੇ ਭਾਂਡੇ ਆ, ਇਹਨਾਂ 'ਚ ਕੋਈ ਵੀ ਵਰਤ ਸਕਦੇ ਆ?
ਨਹੀਂ।
ਕਿ ਜਾਂ ਸਪੈਸ਼ਲ ਹੁੰਦੀ ਸਟੀਲ?
ਨਹੀਂ
ਨਹੀਂ ਸਟੀਲ ਕੀ ਉਹ ਆਪਣਾ ਜਿਹੜੇ ਆਹ ਵਾਲੇ ਆ ਬਾਉਲ ਜਿਹੜੀਆਂ ਦਿੱਤੀਆਂ।
ਹਾਂ ਕੱਚ ਦੀਆਂ ਹੋਰ ਲਾਵਾਂਗੇ ਨਾ ਫਿਰ ਇਹਦੇ ਛੋਟੇ ਛੋਟੀਆਂ ਜੀਆਂ ਨਾ ਥੋੜੀ ਜਿੱਦਾਂ ਚੌਲ ਸਬਜ਼ੀ ਗਰਮ ਕਰਨੀ ਹੈ ਤੇ ਤੇ ਇੱਕ ਇੱਕ ਕੌਲੀ ਫਿਰ ਕਰਦੇ ਰਵਾਂਗੇ ਨਾ।
ਇਹ ਵੀ ਸਟੀਲ ਦਾ ਵੀ ਵਰਤਿਆ ਜਾਣਾ ਵਾ ਇਹ ਕਿਹੜਾ ਗਰਮ ਹੁੰਦਾ ਉਹਦਾ
ਥੋੜਾ ਵੱਡਾ ਭਾਂਡਾ ਲਿਆਵਾਂਗੇ ਫਿਰ
ਚਲੋ ਠੀਕ ਆ। ਬਸ ਭਾਜੀ ਇਹੋ ਕੁਝ ਹੀ ਨਾ। ਥੈਂਕ ਯੂ ਬਾਕੀ ਆ ਸਾਡੇ ਕੋਲ ਹੈਗੇ ਆ। ਇਹਨਾਂ ਨੂੰ ਫੋਨ ਲਾ ਕੇ ਪੁੱਛ ਲਿਆ ਕਰਾਂਗੇ ਜੇ ਭਾਰਾ ਸਿਰ ਨਾ ਪਏ ਤੇ।
ਇੱਥੇ ਹੀ ਰਹੀਦਾ ਭਰਾ ਤੇਰੇ ਕੋਲ ਹੀ।
ਹੂੰ ਟਿੱਕੀਆਂ ਸਵੇਰੇ ਤੁਸੀਂ ਬਣਾਇਓ।
ਇਹਨਾਂ ਨੂੰ ਡਿਆ ਕਰਾਂਗੇ ਵੀ ਚਲੋ ਅਸੀਂ ਵੀਡੀਓ ਬਣਾਉਂਦੇ ਹਾਂ
ਹਾਂ।
ਠੀਕ ਆ
ਬਣਾ ਮੈਂ ਦਵਾਂਗੀ ਬਣਾ ਮੈਂ ਮਟੀਰੀਅਲ ਤਿਆਰ ਕਰ ਦਾਂਗੀ।
ਪਹਿਲਾਂ ਤਾਂ ਨਹੀਂ ਫਿਰ ਤਾਂ ਠੀਕ ਆ।
ਗਰਮ ਗਰਮ ਤੁਸੀਂ ਕਰ ਦਿਓ ਜੋ ਵੀ ਕਰਨਾ ਨਾ
ਉਹ ਹੈਗਾ ਨਾ ਐਪਰਨ ਹੈਗਾ ਨਾ ਨਵਾਂ ਲਿਆਂਦਾ ਜਿਹੜਾ ਐਪਰਨ ਬਾਲ ਲਾ ਕੇ।
ਹਾਂ
ਸਮਝਿਆ ਤੁਸੀਂ ਵਲੋਗ ਬਣਿਆ ਵੇਖ ਕੇ ਕਰ।
ਵੇ ਹੁਣੇ ਮੁੱਕਰ ਗਈ ਆ ਵੇਖ ਲੈ।
ਨਹੀਂ ਨਹੀਂ ਉਹ ਮੈਂ ਕਰ ਦੂੰ ਮੈਨੂੰ ਪਤਾ ਵਾ ਚਲਾਉਣਾ ਤਾਂ ਆਉਂਦਾ ਮੈਨੂੰ
ਸਾਹਮਣੇ ਹੀ
ਚਲਾਉਣਾ ਹੁੰਦਾ ਵਾ ਕੋਈ
ਹਾਂ
ਹਾਂ
ਗੱਲ ਨਹੀਂ। ਯਾਰ ਦੁਬਈ ਚ ਚਲਾਉਂਦੇ ਰਹੇ ਆ।
ਨਹੀਂ ਨਹੀਂ ਦੁਬਈ ਚ ਨਹੀਂ ਚਲਾਇਆ ਉੱਥੇ ਤਾਂ ਗੈਸ ਤੇ ਲਾਈਆਂ ਹੱਥ ਨਾਲ ਰੋਟੀਆਂ।
ਦੁਬਈ ਚ ਨਹੀਂ? ਚਲੋ। ਫਾਈਨਲ ਜੀ ਤਾਂ?
ਹਾਂਜੀ ਹਾਂਜੀ ਚਲੋ ਹੌਲੀ ਹੌਲੀ
ਹੁਣ ਤੇਰੇ ਤੇ ਡਿਪੈਂਡ ਆ ਵੀ ਤੂੰ ਤਿੰਨ ਸਾਲਾਂ ਦੀ ਗਾਰੰਟੀ ਦੇ ਕੰਮ ਕਰਦੀ ਆ ਤਾਂ ਕਿ ਜਾਂ।
ਕੁਛ ਕੁਛ ਨਹੀਂ ਹੋਣਾ ਯਾਰ ਇਹਨੂੰ
ਨਹੀਂ ਨਹੀਂ।
ਹੂੰ
ਕੁਛ ਵੀ ਨਹੀਂ ਹੋਣਾ ਉਦਾਂ ਹੀ ਅਸੀਂ ਇਹ ਕਦੀ ਜਿਹੜੀ ਚੀਜ਼ ਵਰਤੀ ਨਾ ਹੋਵੇ ਉਹਦਾ ਹੁੰਦਾ ਹੀ ਆ
ਬਰਤਨ ਹੀ ਜਿਹੜਾ ਮਤਲਬ ਮੂਡ ਦੇ ਅਕੋਰਡਿੰਗਲੀ ਚਲਾਓਗੇ ਫਿਰ ਕੁਛ ਨਹੀਂ ਹੋਣਾ।
ਹਾਂ
ਠੀਕ ਆ ਚਲੋ
ਜੇ ਬਰਤਨ ਤੁਸੀਂ ਮਾਈਕਰੋ ਚ ਗ੍ਰਿਲ ਯੂਜ਼ ਕਰ ਰਹੇ ਹੋ ਠੀਕ ਹੈ ਉਹ ਸਪਾਰਕ ਹੋਣਾ ਹੀ ਹੋਣਾ। ਸਪਾਰਕ ਹੋਇਆ ਮੈਗਨੇਟ੍ਰੋਨ ਖਰਾਬ।
ਸਪਾਰਕ ਹੋਇਆ ਖਰਾਬ ਹੋਣਾ।
ਇਹਦੇ ਤੇ ਸਭ ਕੁਝ ਲਿਖਿਆ ਕਿਹੜਾ ਬਰਤਨ ਕਿੱਥੇ ਕਰਨਾ ਫਿਰ ਕੋਈ ਪਰਵਾਹ ਨਾ ਫਿਰ ਵੇਖ ਲੈਂਦੇ
ਜੀ ਜੀ ਜੀ। ਤਿੰਨ ਹੀ ਫੰਕਸ਼ਨ ਆ ਤਿੰਨਾਂ 'ਚ ਹੀ ਬਸ ਇੱਕ 'ਚ ਹੀ ਸਿਰਫ ਜਿਹੜਾ ਵਾ ਤੁਸੀਂ ਮਾਈਕਰੋ 'ਚ ਜਿਹੜਾ ਆ ਕੱਚ ਪਲਾਸਟਿਕ ਯੂਜ਼ ਕਰਨਾ ਤੇ ਗ੍ਰਿਲ 'ਚ ਵੀ ਸਟੀਲ ਯੂਜ਼ ਕਰਨਾ ਕਨਵੈਕਸ਼ਨ 'ਚ ਵੀ ਸਟੀਲ ਯੂਜ਼ ਕਰਨਾ।
ਹਾਂ ਉਹਨਾਂ ਚ ਕੱਚ ਨਹੀਂ ਹੋਣਾ
ਉਹਨਾਂ 'ਚ ਕੱਚ ਨਹੀਂ ਹੋਣਾ ਕੱਚ ਰੱਖ ਦੋਗੇ ਉਹ ਕਰੈਕ ਹੋ ਜਾਣਾ ਪਲਾਸਟਿਕ ਰੱਖੋ ਮੈਲਟ ਹੋ ਜਾਣਾ।
ਅੱਛਾ ਇਹ ਇਹ ਪੰਗਾ ਵੀ ਹੁੰਦਾ ਹੀ ਉਹ ਜੀਤਾ ਵੇਖੀ ਧਿਆਨ ਨਾਲ ਇਹਦਾ ਸਿਲੰਡਰ ਨੂੰ ਖਤਰਾ ਖਤਰਾ ਤਾਂ ਨਾ ਫਟਣ ਦਾ ਮੈਂ ਫੇਰ ਨਹੀਂ ਗੱਲ ਕੋਈ
ਨਹੀਂ ਨਹੀਂ।
ਇੱਥੇ ਕਿਹੜੀ ਗੈਸ ਆ ਜੀ?
ਕੋਈ ਪਤਾ ਨਹੀਂ ਗਰਮ ਜ਼ਿਆਦਾ ਹੋ ਜੇ
ਨਹੀਂ ਨਹੀਂ ਨਹੀਂ।
ਐਵੇਂ ਡਰਾਈ ਤਾਂ ਨਾ ਜਾਓ
ਲਾਉਣਾ ਭਾਜੀ ਕੁਛ?
ਜਿੱਦਾਂ ਉਹਨਾਂ ਨੇ ਵਲੌਗ ਲਾ
ਅਜੇ ਅਜੇ ਤਾਂ ਸ਼ੁਰੂ ਹੀ ਕਰਨਾ ਡਰਾਈ ਤਾਂ ਨਾ ਜਾਓ ਅਜੇ ਹੁਣੇ
ਜੀਤਾ ਵਲੌਗ ਲਾ ਕੇ ਬੈਠੀ ਹੋਏ
ਨਹੀਂ ਫਟਣਾ ਫਟਣਾ ਕੀ ਆ ਉਹ ਅੰਦਰ ਹੀ ਹੋ ਜਾਣਾ ਉਹਦੇ ਵਿੱਚ ਮੈਲਟ ਹੀ ਪਲਾਸਟਿਕ ਮੈਲਟ ਹੋ ਜਾਣੇ ਜਿੱਦਾਂ ਉਹ ਦੱਸਿਆ ਉਹਨਾਂ ਨੇ ਭਾਜੀ ਹੁਣ।
ਮੈਲਟ ਹੋ ਜਾਣਾ। ਚਲੋ ਠੀਕ ਆ ਬਸ ਫਿਰ ਚਲੋ ਜੀ ਬਾਕੀ ਭੈਣ ਭਰਾ ਦੱਸ ਦਿਓ ਜਿਨ੍ਹਾਂ ਨੂੰ ਜਾਣਕਾਰੀ ਹੈਗੀ ਆ
ਠੀਕ ਹੈ ਠੀਕ।
ਹੁਣ ਤਾਲਾ ਲਾ ਦਈਏ ਇਹਨੂੰ।
ਆਹ, ਜਿੰਦਰਾ ਦੇ ਕਰਕੇ ਲੈ ਕੇ ਆਇਆ ਮੈਂ ਵੇਲਾ
ਜਿੰਦਰਾ ਕਿੱਥੇ ਲਾਉਣਾ ਹੈ।
ਕੰਮ ਕਰਨ ਤੋਂ ਬਾਅਦ ਬਾਅਦ ਤਾਲਾ ਲਾ ਦੇਣਾ ਇਹਨੂੰ, ਠੀਕ ਆ।
ਹਾਂ ਚਲੋ ਚੰਗਾ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।